ਮਹਾਰਾਜ ਜੀਆਂ ਨੇ ਸਾਡੇ ਲਈ ਕੀ ਕੀ ਪੂਰਨੇ ਪਾਏ, ਇਦਾਂ ਦੀਆਂ ਬਖਸ਼ਿਸ਼ਾਂ ਸਾਡੇ ਉੱਤੇ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਕੀਤੀਆਂ। ਬੜੇ ਪਰਉਪਕਾਰ ਨੇ ਗੁਰੂ ਕਲਗੀਧਰ ਪਿਤਾ ਪਾਤਸ਼ਾਹ ਮਹਾਰਾਜ ਜੀਆਂ ਦੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਪਰਉਪਕਾਰਾਂ ਨੂੰ ਜੇ ਆਪਾਂ ਗਿਣਨ ਦਾ ਯਤਨ ਕਰੀਏ ਤੇ ਆਪਣੀ ਜ਼ਿੰਦਗੀ ਜਿਹੜੀ ਛੋਟੀ ਪੈ ਜਾਵੇਗੀ। ਮਹਾਰਾਜ ਜੀਆਂ ਦੀ ਬਾਣੀ ਕਹਿੰਦੀ, ਜਿਹਵਾ ਏਕ ਕਵਣ ਗੁਣ ਕਹੀਐ ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਈਏ। ਗੁਰੂ ਕਲਗੀਧਰ ਪਿਤਾ ਮਹਾਰਾਜ ਬੇਸ਼ੁਮਾਰ ਬੇਅੰਤ ਗੁਣਾਂ ਦੇ ਮਾਲਕ ਨੇ। ਆਓ ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਦੇ ਜੀਵਨ ਦੇ ਵਿੱਚੋਂ ਇੱਕ ਅਲੌਕਿਕ ਵਰਕਾ ਆਪ ਜੀਆਂ ਦੇ ਨਾਲ ਮੈਂ ਸਾਂਝਾ ਕਰਨ ਦਾ ਯਤਨ ਕਰਨ ਲੱਗਾ ਹਾਂ। ਗੁਰੂ ਕਲਗੀਧਰ ਪਿਤਾ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ, ਉਹਨਾਂ ਦੇ ਪਿਤਾ ਜੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਨੇ ਰਾਣੀ ਚੰਪਾ ਦੇ ਕਹਿਣ ਦੇ ਉੱਤੇ ਇੱਕ ਨਗਰ ਆਬਾਦ ਕੀਤਾ, ਜਿਹਦਾ ਨਾਮ ਪਹਿਲਾਂ ਸੀ ਮਾਖੋਵਾਲ। ਮਹਾਰਾਜ ਸੱਚੀ ਸਰਕਾਰ ਨੇ ਸੂਰਜ ਪ੍ਰਕਾਸ਼ ਦੇ ਵਿੱਚ ਲਿਖਿਆ ਕਿ ਬਾਈ ਸੌ ਮੋਹਰਾਂ ਦੇ ਕੇ ਇਸ ਨਗਰ ਦੀ ਜ਼ਮੀਨ ਰਾਣੀ ਚੰਪਾ ਦੇ ਕੋਲੋਂ ਖਰੀਦੀ ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਨਗਰ ਆਬਾਦ ਕੀਤਾ, ਜਿਹਦਾ ਨਾਮ ਰੱਖਿਆ ਗਿਆ ਚੱਕ ਨਾਨਕੀ। ਮਾਤਾ ਨਾਨਕੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਮਾਤਾ ਜੀ ਨੇ, ਉਹਨਾਂ ਦੇ ਨਾਮ ਦੇ ਉੱਤੇ ਚੱਕ ਨਾਨਕੀ ਨਗਰ ਆਬਾਦ ਕੀਤਾ ਗਿਆ। ਸਮਾਂ ਪਾ ਕੇ ਇਸ ਨਗਰ ਦਾ ਨਾਮ ਅਨੰਦਪੁਰ ਸਾਹਿਬ ਰੱਖ ਦਿੱਤਾ ਗਿਆ। ਅਨੰਦਪੁਰ ਸਾਹਿਬ ਦੇ ਵਿੱਚ ਦਾਤਾਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸੋਲਾਂ ਸੌ ਪਚੱਤਰ ਈਸਵੀ ਦੇ ਵਿੱਚ ਦੀਨ ਦੁਨੀਆ ਦੇ ਪਾਤਸ਼ਾਹ ਬਣਦੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੀ ਗੱਦੀ ਦੇ ਦਸਵੇਂ ਵਾਰਸ ਬਣੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਦੇਖ ਲਿਆ ਸੀ ਕਿ ਸ਼ਾਂਤਮਈ ਤਰੀਕੇ ਦੇ ਨਾਲ ਰਹਿ ਕੇ ਸ਼ਹਾਦਤਾਂ ਹੋਈਆਂ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਸ਼ਹਾਦਤ ਸ਼ਾਂਤਮਈ ਤਰੀਕੇ ਦੇ ਨਾਲ ਰਹਿ ਕੇ ਹੋ ਰਹੀ ਹੈ। ਤੇ ਮਹਾਰਾਜ ਜੀਆਂ ਨੂੰ ਪਤਾ ਔਰੰਗਜ਼ੇਬ ਬਾਦਸ਼ਾਹ ਜਿਹੜਾ ਬੜਾ ਕੁਟਲ ਨੀਤੀਆਂ ਦਾ ਬਾਦਸ਼ਾਹ ਆ, ਬੜੀਆਂ ਕੁਟਲ ਚਾਲਾਂ ਚੱਲਦਾ ਪਿਆ ਆ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੂੰ ਇਹ ਵੀ ਪਤਾ, ਉਹ ਜਦੋਂ ਤਖਤ ਦੇ ਉੱਤੇ ਬੈਠਾ, ਉਹਨੇ ਆਪਣੇ ਪਿਓ ਨੂੰ ਕੈਦ ਦੇ ਵਿੱਚ ਰੱਖਿਆ, ਆਪਣੇ ਭਰਾਵਾਂ ਦਾ ਕਤਲ ਕੀਤਾ, ਆਪਣੇ ਬੱਚਿਆਂ ਨੂੰ ਵੀ ਉਹਨੇ ਕੈਦ ਦੇ ਵਿੱਚ ਰੱਖਿਆ। ਉਹਦੀ ਧੀ ਵੀਹ ਸਾਲ ਉਹਦੀ ਕੈਦ ਦੇ ਵਿੱਚ ਰਹਿ ਕੇ ਮਰ ਗਈ। ਇੰਨਾ ਨਿਰਦਈ ਬਾਦਸ਼ਾਹ ਆ। ਤੇ ਸਤਿਗੁਰ ਪਾਤਸ਼ਾਹ ਨੂੰ ਪਤਾ ਆ ਕਿ ਹੁਣ ਸ਼ਾਂਤਮਈ ਤਰੀਕੇ ਦੇ ਨਾਲ ਰਹਿ ਕੇ ਸਰਨਾ ਨਹੀਂ। ਦੂਸਰਾ ਤਰੀਕਾ ਆ, ਸਤਿਗੁਰ ਪਾਤਸ਼ਾਹ ਮਹਾਰਾਜ ਕੁਝ ਵੀ ਨਾ ਕਰਨ, ਬੈਠ ਕੇ ਸੰਗਤਾਂ ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰੇ ਕਰਨ ਤੇ ਮਹਾਰਾਜ ਜੀਆਂ ਨੂੰ ਚੜ੍ਹਤ ਚੜ੍ਹੀ ਜਾਵੇ। ਇਹ ਵੀ ਤਰੀਕਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣ ਦਾ। ਮਹਾਰਾਜ ਜੀਆਂ ਨੂੰ ਦੋਨੋਂ ਤਰੀਕੇ ਚੰਗੇ ਨਾ ਲੱਗੇ। ਮਨੁੱਖਤਾ ਦੇ ਭਲੇ ਵਾਸਤੇ ਸਤਿਗੁਰ ਪਾਤਸ਼ਾਹ ਮਹਾਰਾਜ ਪਰਉਪਕਾਰ ਕਰਨ ਵਾਸਤੇ ਇਸ ਧਰਤੀ ਤੇ ਆਏ ਨੇ।
ਸਤਿਗੁਰੂ ਗੁਰਦੇਵ ਜੀ ਨੇ ਆਪਣੇ ਸਿੱਖਾਂ ਨੂੰ ਕਿਹਾ, ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ ਨੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਕਿਹਾ ਸੀ, ਸਿੱਖੋ ਜਿੱਥੇ ਦਸਵੰਧ ਲੈ ਕੇ ਆਉਂਦੇ ਆ ਉੱਥੇ ਕੀਮਤੀ ਜਵਾਨੀਆਂ ਵੀ ਗੁਰੂ ਦਰਬਾਰ ਦੇ ਅੰਦਰ ਭੇਟਾ ਕਰੋ, ਉੱਥੇ ਕੀਮਤੀ ਸ਼ਸਤਰ ਲੈ ਕੇ ਆਓ, ਉੱਥੇ ਕੀਮਤੀ ਘੋੜੇ ਲੈ ਕੇ ਆਓ। ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰੋਂ ਸਤਿਗੁਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਇਹ ਐਲਾਨ ਕਰ ਦਿੱਤਾ। ਸੰਗਤਾਂ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਆਉਣ ਲੱਗ ਪਈਆਂ, ਜਵਾਨੀਆਂ ਭੇਟ ਹੋਣ ਲੱਗ ਪਈਆਂ, ਸ਼ਸਤਰ ਭੇਟਾ ਹੋਣ ਲੱਗ ਪਏ, ਚੰਗੇ ਨਸਲੀ ਘੋੜੇ ਲੈ ਕੇ ਸੰਗਤਾਂ ਮਹਾਰਾਜ ਜੀਆਂ ਦੇ ਪਾਵਨ ਦਰਬਾਰ ਦੇ ਵਿੱਚ ਸੱਜਣ ਲੱਗ ਪਈਆਂ। ਇਸ ਪਾਵਨ ਘਰ ਦੇ ਅੰਦਰ ਇੱਕ ਰਣਜੀਤ ਨਗਾਰਾ ਮੜਿਆ ਗਿਆ, ਰਣਜੀਤ ਨਗਾਰਾ ਵੱਜਿਆ। ਪਹਾੜੀ ਰਾਜੇ ਆਪਣੀ ਸੁੱਧ ਬੁੱਧ ਭੁਲਾ ਜਾਂਦੇ ਨੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗ ਪਏ। ਉਹਨਾਂ ਨੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜੰਗ ਕੀਤਾ ਭੰਗਾਣੀ ਦਾ, ਤੇ ਉਹ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਹੱਥੋਂ ਹਾਰ ਕੇ ਵਾਪਸ ਪਰਤ ਜਾਂਦੇ ਆ। ਨਦੌਣ ਦਾ ਜੰਗ ਹੋਇਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ ਪਹਾੜੀ ਰਾਜਿਆਂ ਵੱਲੋਂ ਲੜਦੇ ਆ। ਬੇਈਮਾਨ ਪਹਾੜੀ ਰਾਜੇ ਬਾਰ-ਬਾਰ ਅਨੰਦਪੁਰ ਸਾਹਿਬ ਦੇ ਉੱਤੇ ਚੜ੍ਹਾਈ ਕਰਕੇ ਆਉਂਦੇ ਰਹੇ ਆ। ਸੰਨ ਚੜਿਆ ਸੋਲਾਂ ਸੌ ਨੜਿਨਵੇਂ ਈਸਵੀ, ਧੰਨ ਗੁਰੂ ਕਲਗੀਧਰ ਪਿਤਾ ਪਾਤਸ਼ਾਹ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਮਹਾਰਾਜ ਜੀ ਨੇ ਖੰਡੇ ਬਾਟੇ ਦੀ ਪੌਲ ਛਕਾਈ। ਬਹੁਤ ਸਾਰੀਆਂ ਸੰਗਤਾਂ ਨੇ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ ਆ। ਤੇ ਪਹਾੜੀ ਰਾਜਿਆਂ ਨੂੰ ਪਤਾ ਲੱਗਿਆ ਕਿ ਗੁਰੂ ਕਲਗੀਧਰ ਪਿਤਾ ਪਾਤਸ਼ਾਹ ਮਹਾਰਾਜ ਜੀ ਨੇ ਪੰਥ ਸਾਜਿਆ, ਉਸ ਪੰਥ ਦਾ ਜੇ ਹਿੱਸਾ ਬਣਨਾ ਤੇ ਮਹਾਰਾਜ ਜੀ ਨੇ ਕਿਹਾ ਖੰਡੇ ਬਾਟੇ ਦੀ ਪੌਲ ਛਕੋ। ਜੰਗ ਕਰਕੇ ਦੇਖ ਚੁੱਕੇ ਆ। ਉਹਨਾਂ ਨੇ ਰਾਜਨੀਤੀ ਤੋਂ ਕੰਮ ਲਿਆ ਤੇ ਉਹ ਕਹਿਣ ਲੱਗੇ ਆਪਣਾ ਜਿਹੜਾ ਦੁਸ਼ਮਣ ਆ, ਗੁਰੂ ਕਲਗੀਧਰ ਪਿਤਾ ਨੂੰ ਦੁਸ਼ਮਣ ਕਹਿੰਦੇ ਆ, ਜਦ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਤਖਤ ਲੈ ਕੇ ਦੇਣ ਵਾਲੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਤੋਂ ਜਿੰਨੀ ਵਾਰ ਵੀ ਇਹਨਾਂ ਨੇ ਜੰਗ ਹਾਰੀ, ਮਹਾਰਾਜ ਜੀ ਨੇ ਇੱਕ ਇੰਚ ਜ਼ਮੀਨ ਦੇ ਉੱਤੇ ਵੀ ਕਬਜ਼ਾ